ਪੰਜਾਬ ਦਾ ਹੀ ਇਹਨਾਂ ਨੇ ਬੇੜਾ ਗਰਕ ਕੀਤਾ ਪਹਿਲਾਂ ਤਿੰਨ ਜਿਹੜੀਆਂ ਸਰਕਾਰਾਂ ਸੀ। ਜਿੰਨੀ ਵਾਰ ਵੀ ਆਏ ਨੇ, ਅਕਾਲੀ ਦਲ, ਬੀਜੇਪੀ ਵੀ ਆਈ ਹੈ ਇਕੱਠੇ, ਬੀਜੇਪੀ ਨੇ ਇਕੱਲੇ ਵੀ ਲੜ ਕੇ ਦੇਖਿਆ ਹੈ। ਸੈਂਟਰ 'ਚ ਬੀਜੇਪੀ ਇਸ ਵਕਤ ਇਕੱਲੀ ਹੈ, ਕਾਂਗਰਸ ਵੀ ਇੱਥੇ ਆਈ ਹੈ। ਦੱਸੋ ਕਿਹੜਾ ਕੰਮ ਹੈ? ਸਕੂਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਹਸਪਤਾਲ ਇਹਨਾਂ ਨੇ ਭੱਠਾ ਬਿਠਾਇਆ ਹੋਇਆ ਸੀ, ਟੋਲ ਪਲਾਜ਼ੇ ਲਾਏ ਹੋਏ ਸੀ, ਕੋਈ ਕੰਮ ਨਹੀਂ ਹੋਇਆ ਸੀ। ਹੁਣ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ, ਜਿਹਦੇ 'ਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ, ਜਿਹਦੇ ਵਿੱਚ ਟੋਲ ਪਲਾਜ਼ੇ, 17 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ, 62-63 ਲੱਖ ਰੁਪਇਆ ਪਰ ਡੇ ਬਚਦਾ ਜੀ ਲੋਕਾਂ ਦਾ, ਉਹ ਬੰਦ ਹੋ ਗਏ। ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ, ਪਰ ਚੱਲੀ ਜਾਂਦੇ ਸੀ, ਅਸੀਂ ਬੰਦ ਕਰਤੇ ਆ ਕੇ। ਐਸਐਸਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ 1, ਸੜਕ ਸੁਰੱਖਿਆ ਦੇ ਵਿੱਚ ਨੰਬਰ 1, ਹੋਰ ਸੂਬੇ ਵੀ ਸਾਥੋਂ ਸਿੱਖ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ, ਠੀਕ ਹੈ ਨਾ? ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ। ਤੇ ਬਿਜਲੀ ਦੇ ਵਿੱਚ 90% ਘਰਾਂ ਨੂੰ ਬਿਜਲੀ ਫ੍ਰੀ ਹੈ। ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ, ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ, ਤੇ ਉੱਥੋਂ ਬਿਜਲੀ ਪੈਦਾ ਹੋ ਰਹੀ ਹੈ। ਡੈਮਾਂ ਦੇ ਵਿੱਚ ਮੈਂ ਹੁਣ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਦੇ ਵਿੱਚ ਜਾ ਕੇ ਆਇਆ ਕਿ ਬੀਬੀਐਮਬੀ ਦੇ ਵਿੱਚ ਕੋਈ ਅਸੀਂ ਹੋਰ ਕੋਈ ਮੈਂਬਰ ਨਹੀਂ ਲੈਣਾ, ਅਸੀਂ ਪੰਜਾਬ ਦਾ ਹੱਕ ਹੈ ਉੱਤੇ ਬੀਬੀਐਮਬੀ ਤੇ, ਉਹ ਪੰਜਾਬ ਦੀ ਹੈ। ਚੰਡੀਗੜ੍ਹ ਦਾ ਮੁੱਦਾ, ਉਹਦੇ ਵਿੱਚ ਅਸੀਂ ਕਿਹਾ ਕਿ ਤੁਸੀਂ ਨਾ ਚੰਡੀਗੜ੍ਹ ਨਾ ਚੰਡੀਗੜ੍ਹ ਯੂਨੀਵਰਸਿਟੀ, ਤੁਸੀਂ ਇਹਨੂੰ ਬਿਲਕੁਲ ਛੇੜ ਨਹੀਂ ਸਕਦੇ, ਕਿਉਂਕਿ ਇਹ ਪੰਜਾਬ ਦੇ ਹੱਕ ਰਾਖਵੇਂ ਨੇ। ਸੋ ਜਿੰਨਾ ਵੀ ਜਦੋਂ ਵੀ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਂਦੀ ਹੈ, ਪੰਜਾਬ ਸਰਕਾਰ ਨਾਲ ਖੜ੍ਹੀ।